ਪਰਮਿੰਦਰ ਸੋਢੀ ਦੀ ਲਿਖਤ, ਕਿਹੜਾ ਘਰ? ਇਹ ਸੰਸਾਰ, ਇਹ ਕੁਦਰਤ ਤੇ ਸਮੁੱਚਾ ਅਸਤਿਤਵ ਵੀ ਮੈਨੂੰ ਕਦੇ ਆਪਣਾ ਘਰ ਨਹੀਂ ਲੱਗਿਆ। ਮੇਰਾ ਪਹਿਲਾ ਭੁਲੇਖਾ ਸਰੀਰ ਦਾ ਭੁਲੇਖਾ ਸੀ। ਮੈਨੂੰ ਲੱਗਿਆ ਮੇਰੇ ਵਰਗਾ ਸਰੀਰ ਰੱਖਣ ਵਾਲੇ ਮੇਰੇ ਵਰਗੇ ਹੋਣਗੇ, ਪਰ ਉਹ ਤਾਂ ਮੇਰੇ ਤੋਂ ਓਨੇ ਹੀ ਵੱਖਰੇ ਸਨ ਜਿੰਨਾ ਤਿਤਲੀ, ਖਰਗੋਸ਼, ਕਾਂ, ਸ਼ੇਰ, ਉੱਲੂ, ਅੱਕ, ਪੱਥਰ, ਖੰਭੇ, ਬੱਦਲ ਤੇ ਟਾਇਰ ਇੱਕ ਦੂਜੇ ਤੋਂ ਵੱਖਰੇ ਹੁੰਦੇ ਨੇ। ਮੇਰਾ ਦੂਜਾ ਭੁਲੇਖਾ ਇਹ ਸੀ ਕਿ ਮੈਂ ਬੇਅੰਤ ਕਿਸ਼ਤੀਆਂ 'ਚ ਘਿਰਿਆ ਹੋਇਆ ਸੀ ਤੇ ਮੈਂ ਆਪਣੇ ਆਪ ਨੂੰ ਆਪਣੀ ਕਿਸ਼ਤੀ ਦਾ ਮਲਾਹ ਸਮਝਦਾ ਰਿਹਾ ਸੀ। ਨਜ਼ਰ ਪਈ ਤਾਂ ਦੇਖਿਆ ਕਿਸ਼ਤੀਆਂ ਹੀ ਕਿਸ਼ਤੀਆਂ ਸਨ, ਮਲਾਹ ਕਿਤੇ ਹੈ ਹੀ ਨਹੀਂ ਸੀ। ਮੇਰਾ ਤੀਜਾ ਤੇ ਆਖਰੀ ਭੁਲੇਖਾ ਇਹ ਸੀ ਕਿ ਇਹ ਸੰਸਾਰ ਰਹਿਣ ਜੋਗੀ ਥਾਂ ਹੈ। ਕੋਈ ਸ਼ਬਦਾਂ, ਕਾਗਜ਼ਾਂ, ਕੁਰਸੀਆਂ ਬਹਾਨੇ ਤੁਹਾਡੇ ਟੋਟੇ ਕਰਨ ਨੂੰ ਤਿਆਰ ਹੈ ਤੇ ਕਿਤੇ ਕਿਸੇ ਚਿੜੀ ਨੂੰ ਬਿੱਲੀ ਖਾ ਰਹੀ ਹੈ, ਮੱਛੀ ਨੂੰ ਮਗਰਮੱਛ ਤੇ ਮਾਸੂਮ ਚੂਚੇ ਨੂੰ ਬੰਦਾ ਖਾ ਰਿਹਾ ਹੈ। ਕੋਈ ਬਾਲ ਨੂੰ ਕੋਹ ਰਿਹਾ ਹੈ, ਕੋਈ ਅੱਗ ਵਰਸਾਉਣ ਲਈ ਤਿਆਰ ਖੜ੍ਹਾ ਹੈ। ਮੇਰੇ ਇੱਥੇ ਇਸ ਸੰਸਾਰ 'ਚ ਹੋਣ ਨਾਲ ਜਾਂ ਨਾ ਹੋਣ ਨਾਲ ਕੋਈ ਫਰਕ ਪੈਣਾ ਹੈ? ਇਹ ਮੇਰਾ ਆਖਰੀ ਭੁਲੇਖਾ ਹੈ ਸ਼ਾਇਦ। ਧੰਨਵਾਦ।